Police station Civil Line Amritsar, under the supervision of Mister Arvind Meena I P S ਤੇ ਨਾਲੇ S H O Civil Line Mister Gurpreet Singh, ਉਹਨਾਂ ਨੇ ਇੱਕ ਅਕਿਊਜ਼ਡ ਅਰੈਸਟ ਕੀਤਾ, ਸੁਨੀਲ ਸੈਨੀ ਅਲਾਇਸ ਗੋਰੀ ਸ਼ੰਕਰ। ਇਹ ਵੀ ਅ, ਇਸਲਾਮਾਬਾਦ ਏਰੀਆ ਦਾ ਰਹਿਣ ਵਾਲਾ ਹੈਗਾ, ਗੁਰੂ ਨਾਨਕਪੁਰੇ ਦਾ, ਤੇ ਇਹਦਾ ਮੁਕੱਦਮਾ ਹੈਗਾ ਤੇਈ ਇੱਕ ਪੱਚੀ ਅੰਡਰ ਸੈਕਸ਼ਨ ਦੋ ਸੌ ਇਕਿਆਸੀ, ਇੱਕ ਸੌ ਪੱਚੀ ਤੇ ਤਿੰਨ ਸੌ ਦੋ, ਤਿੰਨ ਸੌ ਤਿੰਨ ਦੋ B N S P S Civil Line। ਤੇ ਬੇਸਿਕਲੀ ਇੱਕ ਹੋਇਆ ਸੀਗਾ ਕਿ ਜਿਹੜਾ ਇੱਕ ਮਿਸਟਰ ਰਵੀ ਮਹਾਜਨ ਬੰਦਾ ਹੈ, ਉਹ ਜਾ ਰਿਹਾ ਸੀਗਾ ਸਿਵਲ ਲਾਈਨ ਏਰੀਆ ਦੇ ਵਿੱਚ ਐਲਬਰਟ ਰੋਡ ਵੱਲ। ਇੱਕ ਨੈਨੋ ਕਾਰ ਨੇ, ਗ੍ਰੇ ਕਲਰ ਦੀ ਨੈਨੋ ਕਾਰ ਨੇ ਹਿੱਟ ਕੀਤਾ ਤੇ ਇਹ ਬੰਦਾ ਐਕਟਿਵਾ ਤੇ ਸੀਗਾ। ਇਹ ਬੰਦਾ ਆਪਣਾ ਮਿਸਟਰ ਰਵੀ ਮਹਾਜਨ ਉੱਥੇ ਗਿਰ ਗਿਆ। ਭੀੜ ਉੱਥੇ ਇਕੱਠੀ ਹੋ ਗਈ ਤੇ ਜਦੋਂ ਭੀੜ ਇਕੱਠੀ ਹੋ ਗਈ ਤੇ ਇੱਕ ਜਿਹੜਾ ਅਕਿਊਜ਼ਡ ਹੈ ਸੁਨੀਲ ਸੈਨੀ, ਇਹਨੇ ਅਹ, ਜਦੋਂ ਅ, ਮਤਲਬ ਚਲਾਕੀ ਨਾਲ ਦੋ ਲੱਖ ਰੁਪਇਆ ਉਹਦੀ ਜੇਬ ਚੋਂ ਕੱਢ ਲਿਆ ਤੇ ਫਰਾਰ ਹੋ ਗਿਆ। ਤੇ ਜਦੋਂ ਸਾਨੂੰ ਇਤਲਾਹ ਮਿਲੀ, ਅਸੀਂ ਪਰਚਾ ਵੀ ਦਰਜ ਕੀਤਾ ਐਫ ਆਈ ਆਰ ਨੰਬਰ ਛੇ, ਤੇ ਅਸੀਂ ਇਹਨੂੰ ਅ, ਗ੍ਰਿਫਤਾਰ ਵੀ ਕੀਤਾ ਹੈ ਤੇ ਇਹਦੇ ਕੋਲੋਂ ਸਾਨੂੰ ਸੱਠ ਹਜ਼ਾਰ ਅ, ਸੱਤਰ ਹਜ਼ਾਰ ਰੁਪਇਆ ਕੈਸ਼ ਬਰਾਮਦ ਹੋਇਆ ਹੈ ਤੇ ਪਲੱਸ ਜਿਹੜਾ ਇਹਦਾ ਹੀ ਸੁਨੀਲ ਦਾ ਜਿਹੜਾ ਐਕਟਿਵਾ ਸੀਗਾ, ਉਹ ਵੀ ਅਸੀਂ ਇਹਦੇ ਕੋਲੋਂ ਬਰਾਮਦ ਕੀਤਾ ਜੀ। ਹਾਲੇ ਬੇ- ਅ, ਅਸੀਂ ਹੋਰ ਵੀ ਰਿਕਵਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਵੇਂ ਦੋ ਲੱਖ ਦਾ ਸਾਨੂੰ ਦੱਸਿਆ ਸੀ ਤੇ ਇੱਕ ਲੱਖ ਤੀਹ ਹਜ਼ਾਰ ਹਾਲੇ ਪੈਂਡਿੰਗ ਹੈ। ਬਾਕੀ ਉਹਦੇ ਚੋਂ ਸੱਤਰ ਹਜ਼ਾਰ ਤੇ ਐਕਟਿਵਾ ਤਾਂ ਅਸੀਂ ਬਰਾਮਦ ਕਰ ਲਿਆ ਜੀ। ਤੇ ਇਸ।